ਵੀਹ ਪੱਚੀ ਲੱਖ ਦੀ ਗੱਡੀ ਦੇ ਵਿੱਚ ਮਹਾਰਾਜ ਇੱਥੇ ਕੀ ਵੇਚਣ ਡਏ ਜੇ ਤੁਸੀਂ?
ਅਸੀਂ ਸਰ ਵੇਚਣ ਦੇ ਆ ਮੋਹਾਲੀ ਵਾਲੇ ਲੋਕਾਂ ਲਈ ਕੜੀ ਚਾਵਲ, ਰਾਜਮਾ ਚਾਵਲ ਤੇ ਚਿਕਨ ਚਾਵਲ ਭਾਜੀ।
ਇਹ ਕਿੰਨਾ ਟਾਈਮ ਹੋ ਗਿਆ ਭਾਜੀ ਤੁਹਾਨੂੰ ਇੱਥੇ?
ਆਪਾਂ ਨੂੰ ਭਾਜੀ ਅਜੇ ਫਿਲਹਾਲ ਥੋੜੇ ਦਸ ਕੁ ਦਿਨ ਹੋਏ ਆ, ਪਰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਅੱਛਾ ਜੀ, ਤੇ ਇਹ ਤੋਂ ਪਹਿਲਾਂ ਭਾਜੀ ਕੀ ਕਰਦੇ ਸੀ ਤੁਸੀਂ?
ਇਹ ਤੋਂ ਭਾਜੀ ਪਹਿਲਾਂ ਮੈਂ ਦੁਬਈ ਸੀਗਾ, ਹੈਵੀ ਟਰੱਕ ਡਰਾਈਵਰ ਸੀਗਾ।
ਓ ਵਾਹ ਬਾਈ।
ਤੇ ਹੁਣ ਸਰ ਆ ਕੇ ਇੱਥੇ ਤੇ ਆਪਣਾ ਸੈਟਅਪ ਲਾਇਆ ਜੀ। ਉੱਥੋਂ ਸਰ ਬਸ ਇਹ ਘਰ ਦੀਆਂ ਕੁਝ ਮਜਬੂਰੀਆਂ, ਜ਼ਿੰਮੇਵਾਰੀਆਂ, ਤੇ ਇੱਕ ਇਹ ਆ ਕਿ ਆਪਾਂ ਘਰ ਰਹਿ ਕੇ ਕੰਮ ਕਰ ਸਕਦੇ ਆ, ਆਪਣੇ ਪਰਿਵਾਰ 'ਚ ਰਹਿ ਕੇ ਕੰਮ ਕਰ ਸਕਦੇ।
ਤੇ ਕਿੰਨੇ ਸਾਲ ਲਾਏ ਭਾਜੀ ਉਧਰ ਜੀ?
ਉਧਰ ਭਾਜੀ ਘੱਟ ਤੋਂ ਘੱਟ ਪੰਜ ਛੇ ਸਾਲ ਲਾਏ ਆ ਜੀ।
ਤੇ ਮੇਨ ਇਹ ਕੰਮ ਭਾਜੀ ਕਦ ਤੋਂ ਸੋਚਿਆ ਤੁਸੀਂ ਉੱਥੋਂ ਦੁਬਈ ਤੋਂ ਆ ਕੇ?
ਵੇਖੋ ਸਰ, ਫੂਡ ਤਾਂ ਹਰ ਇੱਕ ਬੰਦਾ ਖਾਂਦਾ ਆ, ਤੇ ਇਹ ਆ ਕਿ ਹਰ ਇੱਕ ਬੰਦਾ ਰੋਟੀ ਖਾ ਕੇ ਸੌਂਦਾ ਆ, ਤੇ ਮੇਰਾ ਇਹ ਦਿਲ ਸੀਗਾ ਕਿ ਹਰ ਇੱਕ ਬੰਦੇ ਨੂੰ, ਜਿਹੜਾ ਗਰੀਬ ਤੋਂ ਗਰੀਬ ਆ ਚਾਹੇ ਕੋਈ ਅਮੀਰ ਆ, ਹਰ ਇੱਕ ਬੰਦੇ ਦਾ ਢਿੱਡ ਭਰ ਕੇ ਸਵਾਇਆ ਜਾਏ।
ਠੀਕ ਹੈ ਜੀ।
ਹਾਂਜੀ ਸਰ।
ਤੇ ਮੇਨ ਐਕਸਪੀਰੀਅੰਸ ਭਾਜੀ ਇਹ ਕਿੱਦਾਂ ਆਇਆ ਤੁਹਾਨੂੰ ਜੀ ਫੂਡ ਬਣਾਉਣ ਦਾ?
ਇਹ ਵੀ ਸਰ ਦੁਬਈ ਦਾ ਐਕਸਪੀਰੀਅੰਸ ਜੇ। ਕੁਝ ਮੈਨੂੰ ਫੂਡ ਦਾ, ਕੁਕਿੰਗ ਦਾ ਸ਼ੌਂਕ ਸੀਗਾ, ਤੇ ਉੱਥੇ ਆਪਾਂ ਭਾਈ ਵੀਹ ਪੈਂਤੀ ਜਾਣਿਆਂ ਦਾ ਖਾਣਾ ਡੇਲੀ ਬਣਾਈਦਾ ਸੀਗਾ।
ਅੱਛਾ,
ਜਦੋਂ ਆਪਾਂ ਲਾਇਸੈਂਸ ਦਾ ਪ੍ਰੋਸੈਸ ਕਰਦੇ ਆ, ਆਪਣੇ ਦੁਬਈ ਵਾਲੇ ਵੀਰਾਂ ਨੂੰ ਪਤਾ ਹੋਊ।
ਤੇ ਮੇਨ ਉਦਾਂ ਭਾਜੀ ਤੁਸੀਂ ਕਿਹੜੀ ਜਗ੍ਹਾ ਤੋਂ ਜੇ?
ਅਸੀਂ ਭਾਜੀ ਗਾ- ਕਾਦੀਆਂ ਤੋਂ, ਗੁਰਦਾਸਪੁਰ ਤੋਂ ਜੀ।
ਓ ਵਾਹ ਬਈ, ਮੇਨ ਤੇ ਭਾਜੀ ਆਪਣੇ ਇਲਾਕੇ ਦੇ ਆ ਗਏ ਤੁਸੀਂ ਜੀ, ਤੇ Maje Wale ਭਾਊ ਆ ਗਏ ਜੇ ਹੈਂ।
ਬਿਲਕੁਲ ਬਿਲਕੁਲ ਸਰ, ਬਿਲਕੁਲ। Maje Wale ਭਾਊ ਆ ਗਏ ਭਾਜੀ।
ਤੇ ਭਾਜੀ ਕੀ ਸੇਲ ਕਰਦੇ ਇੱਥੇ ਤੁਸੀਂ?
ਅਸੀਂ ਸਰ ਸਭ ਤੋਂ ਪਹਿਲਾਂ ਤਾਂ ਹੋਮਮੇਡ ਚਿਕਨ ਆ ਭਾਜੀ, ਹੁਣ ਤਾਂ ਜਸਟ ਫਿਨਿਸ਼ ਹੀ ਹੋਣ ਵਾਲਾ।
ਓਕੇ, ਇਹ ਫਿਨਿਸ਼ ਹੋ ਹੀ ਚੱਲਿਆ ਮਹਾਰਾਜ।
ਹਾਂਜੀ ਸਰ। ਤੇ ਚਾਵਲ ਹੁੰਦੇ ਭਾਜੀ ਆਪਣੇ ਕੋਲ ਬਾਸਮਤੀ, ਮਾਝੇ ਵਾਲਿਆਂ ਦੇ ਭਾਜੀ ਚੌਲ ਹੀ ਮਸ਼ਹੂਰ ਆ।
ਅੱਛਾ, ਓਕੇ। ਓ ਵਾਹ ਬਈ ਵਾਹ, ਸਹੀ ਹੈ ਜੀ, ਸਹੀ ਆ।
ਤੇ ਆਪਣੇ ਕੋਲ ਭਾਜੀ ਰਾਜਮਾ ਚੌਲ ਹੁੰਦੇ ਜੀ, ਰਾਜਮਾ ਇਹ ਵੀ ਸਰ ਘਰ ਦੇ ਜਿਹੜੇ ਜੰਮੂ ਦੇ ਰਾਜਮਾ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਜੀ।
ਓਕੇ, ਇਹ ਚੰਗੀ ਸੰਘਣੀ ਹੈ ਜੀ ਮਹਾਰਾਜ ਤ- ਤਰੀ ਹੈ, ਸਹੀ ਹੈ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਤੇ ਉਸ ਤੋਂ ਬਾਅਦ ਸਰ ਕੜੀ ਆਪਣੀ ਸਪੈਸ਼ਲ।
ਇਹ ਕਿਹੜੀ ਹੁੰਦੀ ਭਾਜੀ, ਦਹੀਂ ਵਾਲੀ ਕਿ ਜਾਂ ਲੱਸੀ ਵਾਲੀ ਜੀ?
ਇਹ ਭਾਈ ਲੱਸੀ ਔਰ ਦਹੀਂ ਔਰ ਇਮਲੀ ਦੋਨੋਂ ਚੀਜ਼ਾਂ ਪਾਈਆਂ ਹੁੰਦੀਆਂ ਜੀ।
ਅੱਛਾ ਜੀ, ਤੇ ਇਹਦਾ ਰੇਟ ਵਗੈਰਾ ਕੀ ਰੱਖਿਆ ਜੇ ਭਾਜੀ?
ਹਾਂਜੀ ਭਾਜੀ, ਇਹਦਾ ਹੈਗਾ ਕੜੀ ਚਾਵਲ ਦਾ ਫੁੱਲ ਹੈਗੀ ਆ ਪੰਜਾਹ, ਹਾਫ ਹੈਗੀ ਆ ਸੱਠ, ਔਰ ਚਿਕਨ ਹੈਗਾ ਸੱਤਰ ਫੁੱਲ ਔਰ ਚਾਲੀ ਹਾਫ।
ਤੇ ਭਾਜੀ ਕਿਹੜੀ ਪਲੇਟ ਲਾਉਣ ਡੇ ਜੇ ਮਹਾਰਾਜ?
ਇਹ ਭਾਜੀ ਕੜੀ ਚਾਵਲ ਫੁੱਲ ਪਲੇਟ ਲਾ ਰਹੇ ਆ ਭਾਜੀ ਭਾਈ ਉਹਨਾਂ ਲਈ।
ਅੱਛਾ ਜੀ, ਤੇ ਇਹਦਾ ਪ੍ਰਾਈਸ ਕੀ ਜੇ?
ਇਹਦਾ ਭਾਈ ਤੁਹਾਨੂੰ ਪੈਣਾ ਸਿਰਫ ਤੇ ਸਿਰਫ ਪੰਜਾਹ ਰੁਪਏ।
ਵਾਹ ਬਈ ਵਾਹ ਮਹਾਰਾਜ, ਕੁਆਂਟੀਟੀ ਕਾਫੀ ਜੇ ਭਾਜੀ, ਤੇ ਇੰਨਾ ਪੰਜਾਹ ਦੇ ਵਿੱਚ।
ਹਾਂਜੀ ਸਰ। ਇਹ ਭਾਈ ਸਭ ਕੋ ਆਪਣੇ ਘਰ ਦਾ ਹੈ, ਚੌਲ ਵੀ ਘਰ ਦੇ, ਆਪਾਂ ਵੀ ਆਪਣੇ ਘਰ ਦੇ।
ਅੱਛਾ, ਇਹ ਮੇਨ ਤੁਸੀਂ ਕਾਦੀਆਂ ਤੋਂ ਲੈ ਕੇ ਆਏ ਜੇ?
ਹਾਂਜੀ ਹਾਂਜੀ ਭਾਜੀ, ਬਿਲਕੁਲ ਬਿਲਕੁਲ।
ਵਾਹ ਬਈ ਵਾਹ, ਸਹੀ ਹੈ ਜੀ, ਸਹੀ ਆ। ਤੇ ਮੇਨ ਭਾਜੀ ਇਹ ਮੋਹਾਲੀ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਤਾਂ ਸਰ ਇਹ ਕਹਿਣਾ ਚਾਹੁੰਦੇ ਆ ਕਿ ਜਿਹਨੂੰ ਵੀ ਘਰ ਦਾ ਖਾਣਾ ਵਧੀਆ ਲੱਗਦਾ ਆ, ਉਹ ਸਾਡੇ ਕੋਲ ਪਹੁੰਚੋ, ਆਓ ਤੇ ਇੱਕ ਵਾਰੀ ਟੇਸਟ ਜ਼ਰੂਰ ਕਰੋ ਜੀ।
ਅਸੀਂ ਚਾਰ ਪਲੇਟਾਂ ਖਾਣੀਆਂ ਜੀ, ਬਚੀਆਂ ਢਾਈ ਨੇ ਹੁਣ ਬਸ।
ਅੱਛਾ ਜੀ,
ਹਾਂ, ਪਰ ਟੇਸਟ ਸਹੀ ਹੈ।
ਤੇ ਉਦਾਂ ਆਉਂਦੇ ਜੇ ਡੇਲੀ ਆਉਂਦੇ ਜੇ ਇਹਨਾਂ ਕੋਲ?
ਹਾਂ, ਆਉਂਦੇ ਰਹਿੰਦੇ ਆ ਜੀ, ਮਤਲਬ ਵੀਕਐਂਡਸ ਤੇ ਆਉਂਦੇ ਆ ਜ਼ਿਆਦਾ ਤਾਂ।
ਠੀਕ ਹੈ ਜੀ,
ਹਾਂਜੀ।
ਭਾਜੀ ਜੇ ਢਾਈ ਪਲੇਟਾਂ ਖਾਣੀਆਂ, ਚਾਰ ਖਾਣੀਆਂ, ਢਾਈਆਂ ਨਾਲ ਗੁਜ਼ਾਰਾ ਹੋ ਜੂ ਹੁਣ?
ਢਾਈ ਨਾ ਕੀ ਕਰੀਏ ਹੁਣ ਭਾਜੀ, ਹੁਣ ਬਣਾ ਨਹੀਂ ਸਕਦੇ। ਕੱਲ ਦੁਬਾਰਾ ਆ ਜਾਂਗੇ, ਚਾਰ ਪੰਜ ਕੱਲ ਖਾ ਜਾਵਾਂਗੇ ਗੱਲ ਫਿਰ।
ਠੀਕ ਹੈ ਜੀ। ਤੇ ਭਾਜੀ ਆਪਣਾ ਇਹ ਕਿਹੜੀ ਜਗ੍ਹਾ ਪੈਂਦੀ ਜੇ ਕਹਿੰਦੇ ਇੱਥੇ ਤੁਹਾਡੇ ਕੋਲ ਆਉਣਾ ਹੋਵੇ?
ਵੇਖੋ ਸਰ, ਥ੍ਰੀ ਬੀ ਟੂ ਮਾਰਕੀਟ ਆ, ਉਹਦੀ ਰੋਡ ਸਾਈਡ ਤੇ ਆਪਾਂ ਖੜੇ ਹੁੰਦੇ ਭਾਈ ਬਾਰਾਂ ਵਜੇ ਤੋਂ ਲੈ ਕੇ ਤਿੰਨ ਸਾਢੇ ਤਿੰਨ ਵਜੇ ਤੱਕ ਭਾਈ।
ਠੀਕ ਹੈ ਜੀ।
ਹਾਂਜੀ ਸਰ।
ਤੇ ਮੇਨ ਕੋਈ ਛੁੱਟੀ ਵਗੈਰਾ ਵੀ ਕਰਦੇ ਜੇ ਕਿ ਜਾਂ?
ਹਾਂਜੀ, ਸੰਡੇ ਭਾਈ ਛੁੱਟੀ ਹੁੰਦੀ ਹੈ।
ਥ੍ਰੀ ਬੀ ਟੂ the market 'ਚ ਭਾਜੀ ਹੁੰਦੇ ਆ, ਤੇ ਜਰੂਰ ਸਾਥ ਦਿਓ ਆਪਣੇ Maje Wale ਭਾਊ ਆ ਜੀ ਕਾਦੀਆਂ ਤੋਂ, ਗੁਰਦਾਸਪੁਰ ਤੋਂ। ਵੱਧ ਤੋਂ ਵੱਧ ਗੁਰਦਾਸਪੁਰ ਵਾਲੇ ਉਹਨਾਂ ਦੀ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਤੇ ਬਾਕੀ ਲੋਕੇਸ਼ਨ ਭਾਜੀ ਉਹਨਾਂ ਨੇ ਤੁਹਾਨੂੰ ਦਿੱਤੀ ਆ। ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ 'ਚ, ਤਦ ਦੇ ਲਈ ਸਤਿ ਸ਼੍ਰੀ ਅਕਾਲ ਜੀ।